ਹਰੇਕ ਬੰਦਾ ਰੋਗਾਂ ਦੇ ਵਿੱਚ ਗ੍ਰਸਤ ਆ, ਆਪਣੇ ਆਪ ਨੂੰ ਉਹਨੇ ਰੋਗੀ ਮੰਨਿਆ ਹੋਇਆ, ਕਹਿੰਦਾ ਮੈਂ ਬਿਮਾਰ ਆ, ਮੈਂ ਬਿਮਾਰ ਆ।
ਬਿਮਾਰ।
ਪਰ ਅਸੀਂ ਜੋ ਚੀਜ਼ ਹੁਣ ਤੱਕ ਮਹਿਸੂਸ ਕੀਤੀ ਹੈ ਪੇਸ਼ੈਂਟ ਦੀ, ਉਹ ਬਿਮਾਰ ਹੈ ਹੀ ਨਹੀਂ। ਉਹ ਸਰੀਰਕ ਤੌਰ ਤੇ ਨਹੀਂ, ਉਹ ਮਾਨਸਿਕ ਤੌਰ ਤੇ ਬਿਮਾਰ ਆ। ਮਾਨਸਿਕ ਤੌਰ ਤੇ ਬਿਮਾਰ ਦਾ ਮਤਲਬ ਕੀ ਹੈ? ਉਹਦੇ ਦਿਮਾਗ 'ਚ ਇੱਕ ਚੀਜ਼ ਬੈਠ ਗਈ, ਇੱਕ ਵਹਿਮ ਬੈਠ ਗਿਆ। ਉਹ ਵਹਿਮ ਜਿਹੜਾ ਉਹਨੂੰ ਦਿਨੋਂ ਦਿਨ ਖਤਮ ਕਰਦਾ ਜਾ ਰਿਹਾ, ਦਿਨੋਂ ਦਿਨ ਬਿਮਾਰ ਕਰਦਾ ਜਾ ਰਿਹਾ। ਔਰ ਮੈਂ ਜੇ ਗੱਲ ਕਰਾਂ, ਜਿੰਨੇ ਵੀ ਪੇਸ਼ੈਂਟ ਸਾਡੇ ਕੋਲ ਆ ਰਹੇ ਆ ਫਰੂਕੀ ਸਾਹਿਬ, ਹੈਰਾਨੀ ਦੀ ਗੱਲ ਆ, ਉਹ 100 ਦੇ ਵਿੱਚੋਂ ਮਾਤਰ 5% 10% ਲੋਕ ਬਿਮਾਰ ਆ, 90% ਲੋਕ ਬਿਮਾਰ ਹੀ ਨਹੀਂ ਹੈਗੇ। ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਆ। ਉਹ ਉਹਦਾ ਇਲਾਜ ਕਰਾ ਕਰਕੇ ਭੱਜ ਭੱਜ ਕੇ ਅੱਕੇ ਥੱਕੇ ਪਏ। ਕਿਉਂ? ਕਿਉਂਕਿ ਉਹ ਜਿਹੜੀ ਚੀਜ਼ ਦਾ ਇਲਾਜ ਕਰਾ ਰਹੇ ਆ, ਉਸ ਚੀਜ਼ ਤੋਂ ਤਾਂ ਬਿਮਾਰ ਹੀ ਨਹੀਂ, ਉਹ ਸਰੀਰ ਦਾ ਇਲਾਜ ਕਰਾ ਰਿਹਾ ਸੀ। ਪਰ ਜੇ ਮੈਂ ਗੱਲ ਕਰਾਂ, 90% ਉਹ ਮਾਨਸਿਕ ਤੌਰ ਤੇ ਕਮਜ਼ੋਰ ਹੋ ਚੁੱਕੇ ਆ। ਉਹਨਾਂ ਦੇ ਅੰਦਰ ਇੱਕ ਡਰ ਬੈਠ ਚੁੱਕਿਆ, ਉਹਨਾਂ ਦੇ ਅੰਦਰ ਇੱਕ ਵਹਿਮ ਬੈਠ ਚੁੱਕਿਆ, ਉਹਨਾਂ ਦੇ ਇੱਕ ਭਰਮ ਬੈਠ ਚੁੱਕਿਆ। ਉਹਨਾਂ ਦੇ ਅੰਦਰ ਇਹਨੂੰ ਐ ਮਹਿਸੂਸ ਹੋ ਰਿਹਾ, ਮੇਰੇ ਤੇ ਕਿਸੇ ਨੇ ਕੁਝ ਕੀਤਾ ਹੋਇਆ ਹੈ। ਔਰ ਅੱਜ ਉਹੀ ਸਾਰੇ ਆਪਾਂ ਵਹਿਮ ਭਰਮ ਜਾਦੂ ਕੱਢ ਕੇ ਜਾਵਾਂਗੇ।